ਸਤਨਾਮ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨਾ ਸਕੂੰ, ਤੂੰ ਠਾਕੁਰ ਊਚ ਭਗਵਾਨਾ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ। ਨਿਮਾਣਿਆਂ ਦੇ ਮਾਣ ਸਤਿਗੁਰੂ, ਨਿਤਾਣਿਆਂ ਦੇ ਤਾਨ, ਨਿਓਟਿਆਂ ਦੀ ਓਟ, ਨਿਆਸਰਿਆਂ ਦਾ ਆਸਰਾ, ਦਸਾਂ ਪਾਤਸ਼ਾਹੀਆਂ ਦੀ ਜੋਤ, ਸ਼ਬਦ ਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਏਮਾਨ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਗੁਰੂ ਫਤਿਹ ਪ੍ਰਵਾਨ ਕਰੋ। ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰ ਦੀ ਅਪਾਰ ਕਿਰਪਾ ਤੇ ਬਖਸ਼ਿਸ਼ ਹੋਈ ਹੈ। ਬਾਬਾ ਸ੍ਰੀ ਚੰਦ ਜੀ ਦੇ ਤਪ ਸਥਾਨ ਗੁਰਦੁਆਰਾ ਸ਼੍ਰੀ ਬਾਠ ਸਾਹਿਬ ਵਿਖੇ ਹਾਜ਼ਰੀਆਂ ਭਰ ਕੇ ਗੁਰਬਾਣੀ ਦੀ ਕਥਾ ਸਰਵਣ ਕਰਕੇ ਲਾਭ ਪ੍ਰਾਪਤ ਕਰ ਰਹੇ ਹਾਂ। ਅੱਜ ਦਾ ਦਿਨ ਬਾਬਾ ਸ੍ਰੀ ਚੰਦ ਜੀ ਦਾ ਜਨਮ ਦਿਹਾੜਾ, ਸਮੁੱਚਾ ਹੀ ਇਲਾਕਾ ਦੂਰ ਦਰਾਡੇ ਤੋਂ ਸੰਗਤਾਂ ਜਿਹੜੀਆਂ ਨੇ ਪਹੁੰਚ ਕੇ ਮਨਾ ਰਹੀਆਂ ਨੇ। ਸਮੁੱਚੀਆਂ ਹੀ ਸੰਗਤਾਂ ਨੂੰ ਬਾਬਾ ਸ੍ਰੀ ਚੰਦ ਜੀ ਦੇ ਜਨਮ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ। ਸਤਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਗੁਰੂ ਨਾਨਕ ਸਾਹਿਬ ਸੱਚਾ ਪਾਤਸ਼ਾਹ ਦੀ ਆਪਾਂ ਜੀਵਨ ਯਾਤਰਾ ਨੂੰ ਪੜ੍ਹਦੇ ਹਾਂ, ਉਹਨਾਂ ਦੀਆਂ ਉਦਾਸੀਆਂ ਦੀ ਆਰੰਭਤਾ ਆਪਾਂ ਪੜ੍ਹਦੇ ਹਾਂ ਤੇ ਭਾਈ ਗੁਰਦਾਸ ਜੀ ਨੇ ਬਹੁਤ ਹੀ ਵਧੀਆ ਤੇ ਸ਼ਬਦ ਜਿਹੜੇ ਵਰਤੇ ਨੇ, ਉਹ ਕਹਿੰਦੇ ਨੇ ਉਦਾਸੀ ਕੀ ਰੀਤ ਚਲਾਈ। ਉਹਨਾਂ ਨੇ ਉਦਾਸੀ ਨੂੰ ਪ੍ਰਚਾਰ ਫੇਰੀ ਵੀ ਕਹਿੰਦੇ ਹੈ। ਉਦਾਸੀ ਉਹਦੇ ਤੋਂ ਇੱਕ ਉਦਾਸੀ ਮੱਤ ਵੀ ਜਿਹੜਾ ਹੈ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਬਣਿਆ। ਉਹਨਾਂ ਨੇ ਵੀ ਗੁਰੂ ਨਾਨਕ ਸਾਹਿਬ ਦੀ ਜੋ ਵਿਚਾਰਧਾਰਾ ਸੀ ਉਹ ਦੂਰ ਦਰਾਡੇ ਜਾ ਕੇ ਸਿੱਖ ਸੰਗਤਾਂ ਨੂੰ ਇੱਕ ਅਕਾਲ ਪੁਰਖ ਦੇ ਲੜ ਲਾਇਆ। ਜਿੱਥੇ ਤੁਸੀਂ ਗੁਰਦੁਆਰਾ ਬਾਠ ਸਾਹਿਬ ਮੱਥਾ ਟੇਕ ਰਹੇ ਜੇ, ਉੱਥੇ ਹੀ ਬਾਬਾ ਸ੍ਰੀ ਚੰਦ ਜੀ ਦਾ ਅੱਜ ਜਦੋਂ ਤੁਸੀਂ ਪਠਾਨਕੋਟ ਜਾਓਗੇ ਮਮੂਨ ਦੇ ਲਾਗੇ, ਉੱਥੇ ਵੀ ਉਹਨਾਂ ਦੀ ਜਿਹੜੀ ਯਾਦਗਾਰ ਬਣੀ ਹੋਈ ਹੈ। ਤੁਸੀਂ ਹਿਮਾਚਲ ਵਿੱਚ ਜਾਓ ਜਾਂ ਇੱਧਰ ਜੰਮੂ ਕਸ਼ਮੀਰ ਦੇ ਵਿੱਚ ਜਾਓ, ਵੱਖ-ਵੱਖ ਥਾਵਾਂ ਤੇ ਜਿੱਥੇ-ਜਿੱਥੇ ਬਾਬਾ ਸ੍ਰੀ ਚੰਦ ਜੀ ਨੇ ਗੁਰੂ ਨਾਨਕ ਸਾਹਿਬ ਦੀ ਵਿਚਾਰਧਾਰਾ ਦਾ ਪ੍ਰਚਾਰ ਤੇ ਪ੍ਰਸਾਰ ਕੀਤਾ ਹੈ, ਉੱਥੇ-ਉੱਥੇ ਉਹਨਾਂ ਦੀਆਂ ਯਾਦਗਾਰਾਂ ਬਣੀਆਂ ਨੇ। ਥੋੜਾ ਜਿਹਾ ਇੱਧਰ ਨੂੰ ਚੱਲ ਪਓ ਗੁਰਦਾਸਪੁਰ ਜ਼ਿਲ੍ਹੇ ਵਾਲੇ ਨੂੰ, ਤੇ ਉੱਥੇ ਬਹੁਤ ਹੀ ਇੱਕ ਮਹਾਨ ਅਸਥਾਨ ਗੁਰਦੁਆਰਾ ਟਾਹਲੀ ਸਾਹਿਬ, ਉੱਥੇ ਵੀ ਅੱਜ ਦੇ ਦਿਨ ਬੜੀ ਚੜ੍ਹਦੀ ਕਲਾ ਦੇ ਨਾਲ ਬਾਬਾ ਸ੍ਰੀ ਚੰਦ ਜੀ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ। ਟਾਹਲੀ ਸਾਹਿਬ ਤੋਂ ਅੱਗੇ ਜਾਓਗੇ, ਅੱਗੇ ਉਹਨਾਂ ਦੀ ਯਾਦਗਾਰ ਹੈ ਬੋਹੜ ਵਡਾਲਾ, ਉੱਥੇ ਵੀ ਬੜਾ ਪਾਵਨ ਪਵਿੱਤਰ ਸਥਾਨ ਬਣਿਆ ਹੋਇਆ ਹੈ। ਬੋਹੜ ਵਡਾਲੇ ਤੋਂ ਚੱਲ ਕੇ ਤੁਸੀਂ ਡੇਰਾ ਬਾਬਾ ਨਾਨਕ ਜਾਓਗੇ, ਉੱਥੇ ਵੀ ਬਾਬਾ ਸ੍ਰੀ ਚੰਦ ਜੀ ਦਾ ਜਿਹੜੀ ਯਾਦਗਾਰ ਮੌਜੂਦ ਹੈ। ਬਾਬਾ ਸ੍ਰੀ ਚੰਦ ਜੀ ਨੇ ਸਿੱਖੀ ਦਾ ਪ੍ਰਚਾਰ ਤੇ ਪ੍ਰਸਾਰ ਕੀਤਾ ਹੈ। ਸਾਧ ਸੰਗਤ, ਉਹਨਾਂ ਦੇ ਜੀਵਨ ਦੇ ਵਿੱਚ ਕੁਝ ਕੁ ਘਟਨਾਵਾਂ ਜਿਹੜੀਆਂ ਮੈਂ ਸਾਹਮਣੇ ਰੱਖਣੀਆਂ ਨੇ ਤੇ ਅਜੋਕੇ ਸਮੇਂ ਦੇ ਵਿੱਚ ਉਹਨੂੰ ਅਸੀਂ ਕਿਵੇਂ ਧਾਰਨ ਕਰਨਾ, ਕਿਵੇਂ ਅਪਣਾਉਣਾ ਆ, ਉਹ ਆਪਾਂ ਸਮਝਣ ਦਾ ਯਤਨ ਕਰਨਾ ਹੈ। ਆਮ ਕਰਕੇ ਇੱਕ ਗੱਲ ਕਹੀ ਜਾਂਦੀ ਆ ਕਿ ਬਾਬਾ ਸ੍ਰੀ ਚੰਦ ਜੀ ਸ਼੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਜਾਂਦੇ ਨੇ ਤੇ ਗੁਰੂ ਰਾਮਦਾਸ ਮਹਾਰਾਜ ਜੀ ਤਖਤ ਤੇ ਸੁਭਾਏਮਾਨ ਨੇ। ਬਾਬਾ ਸ਼੍ਰੀ ਚੰਦ ਜੀ ਦੀ ਆਓ ਭਗਤ ਗੁਰੂ ਰਾਮਦਾਸ ਮਹਾਰਾਜ ਜੀ ਨੇ ਕੀਤੀ, ਕਿਉਂਕਿ ਗੁਰੂ ਪੁੱਤਰ ਨੇ। ਆਓ ਭਗਤ ਕੀਤੀ ਤੇ ਬਾਬਾ ਸ੍ਰੀ ਚੰਦ ਜੀ ਨੇ ਇੱਕ ਸਵਾਲ ਕੀਤਾ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਕਹਿਣ ਲੱਗੇ, ਆ ਦਾੜਾ ਜਿਹੜਾ ਬੜਾ ਲੰਮਾ ਵਧਾਇਆ ਤੇ ਕਾਹਦੇ ਵਾਸਤੇ ਹੈ? ਆਪਾਂ ਜਦੋਂ ਸਿੱਖ ਇਤਿਹਾਸ ਪੜ੍ਹਦੇ ਉਹਦੇ ਵਿੱਚ ਇਹਦਾ ਜ਼ਿਕਰ ਹੈ। ਤੇ ਗੁਰੂ ਰਾਮਦਾਸ ਮਹਾਰਾਜ ਸੱਚਾ ਪਾਤਸ਼ਾਹ, ਜਿਨ੍ਹਾਂ ਦੇ ਮੁਖਾਰਬਿੰਦ ਤੋਂ ਸ਼ਬਦ ਨਿਕਲੇ ਹੋਣ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ, ਤੇ ਉਹਨਾਂ ਨੇ ਫਿਰ ਇਹ ਸ਼ਬਦ ਕਹੇ ਸਨ, ਤੁਹਾਡੇ ਵਰਗੇ ਮਹਾਂਪੁਰਸ਼ ਗੁਰਮੁਖਾਂ ਦੇ ਚਰਨ ਝਾੜਨ ਵਾਸਤੇ। ਸਾਧ ਸੰਗਤ, ਗੁਰਤਾ ਗੱਦੀ ਤੇ ਗੁਰੂ ਰਾਮਦਾਸ ਜੀ ਮਹਾਰਾਜ ਜੀ ਬਿਰਾਜਮਾਨ ਨੇ, ਪਰ ਇੰਨੀ ਨਿਮਰਤਾ, ਇੰਨੀ ਹਲੇਮੀ ਹੈ। ਪਰ ਅੱਜ ਸਾਡੇ ਅੰਦਰ ਉਹ ਗੁਣ ਜਿਹੜੇ ਆਉਣੇ ਚਾਹੀਦੇ ਸੀ ਪਰ ਆ ਨਹੀਂ ਰਹੇ। ਬਾਬਾ ਸ੍ਰੀ ਚੰਦ ਜੀ ਦੇ ਜੀਵਨ ਦੀ ਆਪਾਂ ਜਦੋਂ ਇਹ ਗਾਥਾ ਪੜ੍ਹਦੇ ਹਾਂ, ਸਤਿਗੁਰ ਦੀ ਬਾਣੀ ਪੜ੍ਹੋ, ਸਭ ਤੋਂ ਵੱਧ ਪੜ੍ਹੀ ਜਾਣ ਵਾਲੀ ਬਾਣੀ ਸੁਖਮਣੀ ਹੈ। ਮਹਾਰਾਜ ਜੀ ਕਹਿੰਦੇ ਸੁਖਮਣੀ ਜਿਹੜੀ ਬੜੀ ਸਰਲ ਬਾਣੀ ਆ, ਬੜੀ ਸੁਖੈਨ ਆ, ਉਹਨੂੰ ਪੜ੍ਹ ਕੇ ਤੇ ਸਮਝ ਵੀ ਜਲਦੀ ਪੈਂਦੀ ਆ, ਪਰ ਜਿੰਨੀ ਪੜ੍ਹੀ ਜਾ ਰਹੀ ਹੈ ਉਨੀ ਸਮਝੀ ਨਹੀਂ ਜਾ ਰਹੀ ਆ। ਮਹਾਰਾਜ ਜੀ ਕਹਿੰਦੇ ਜਿਸ ਕੇ ਅੰਤਰ ਰਾਜ ਅਭਿਮਾਨ, ਸੋ ਨਰਕ ਪਾਤੀ ਹੋਵਤ ਸਵਾਨ। ਬਾਬਾ ਸ਼੍ਰੀ ਚੰਦ ਨੂੰ ਕਹਿਣ ਲੱਗੇ ਤੁਹਾਡੇ ਵਰਗੇ ਮਹਾਂਪੁਰਸ਼ਾਂ ਦੇ ਚਰਨ ਝਾੜਨ ਵਾਸਤੇ ਵੇਖੋ ਕਿੰਨੀ ਨਿਮਰਤਾ ਆ, ਕਿੰਨੀ ਉਹਨਾਂ ਦੇ ਅੰਦਰ ਹਲੇਮੀ ਆ, ਕਿ ਅੱਜ ਸਾਡੇ ਅੰਦਰ ਵੀ ਗੁਰੂ ਸਾਹਿਬਾਨ ਦੇ ਜਿਹੜੇ ਗੁਣ ਨੇ, ਉਹਨਾਂ ਦਾ ਕਿਰਦਾਰ ਆ, ਉਹਨਾਂ ਦੀ ਵਿਚਾਰਧਾਰਾ ਆ, ਉਹ ਸਾਡੇ ਅੰਦਰ ਵੀ ਆ ਜਾਏ। ਸੁਖਮਣੀ ਦੀ ਬਾਣੀ ਦਾ ਬਚਨ ਹੈ, ਆਪਸ ਕੋ ਜੋ ਜਾਣੈ ਨੀਚਾ, ਸੋ ਗਣੀਐ ਸਭ ਤੇ ਉੱਚਾ। ਅੱਜ ਜਿੰਨੀਆਂ ਵੀ ਸਮਾਜ ਵਿੱਚ ਲੜਾਈਆਂ ਤੇ ਝਗੜੀਆਂ, ਉਹ ਕਾਹਦੇ ਵਾਸਤੇ ਆ? ਕਿ ਮੈਂ ਬਹੁਤ ਕੁਝ ਆ, ਮੇਰੇ ਅੰਦਰ ਬਹੁਤ ਵਿਦਵਤਾ ਆ, ਮੇਰੇ ਅੰਦਰ ਬਹੁਤ ਹੰਕਾਰ ਤੇ ਧਨ ਦਾ, ਜ਼ਮੀਨ ਦਾ, ਜਾਇਦਾਦਾਂ ਦਾ। ਮਹਾਰਾਜ ਜੀ ਦਾ ਬਚਨ ਪੜੋ, ਸਤਿਗੁਰ ਜੀ ਕਹਿੰਦੇ ਨੇ ਜਿਸ ਕੇ ਅੰਤਰ ਰਾਜ ਅਭਿਮਾਨ, ਸੋ ਨਰਕ ਪਾਤੀ ਹੋਵਤ ਸਵਾਨ। ਜੋ ਜਾਣੈ ਮੈਂ ਜੋਬਨਵੰਤ, ਸੋ ਹੋਵਤ ਬਿਸਟਾ ਕਾ ਜੰਤ। ਆਪਸ ਕੋ ਕਰਮੰਤ ਕਹਾਵੈ, ਜਨਮ ਮਰੈ ਬੋ ਜੋਨ ਭਰਮਾਵੈ। ਧਨ ਭੂਮਿਕਾ ਜੋ ਕਰੈ ਗੁਮਾਨ, ਸੋ ਮੂਰਖ ਅੰਧਾ ਅਗਿਆਨ। ਤੇ ਦਾਤਾ ਜੀ ਕਹਿੰਦੇ ਕਰ ਕਿਰਪਾ ਜਿਸ ਕੈ ਹਿਰਦੈ ਗਰੀਬੀ ਬਸਾਵੈ। ਜਿਹਦੇ ਹਿਰਦੇ ਦੇ ਅੰਦਰ ਨਿਮਰਤਾ ਆ, ਜਿਹਦੇ ਅੰਦਰ ਗਰੀਬੀ ਹੈ, ਆ ਸਾਧੂ ਮਹਾਤਮਾ ਜਿੰਨੇ ਵੀ ਆ ਨਾ, ਅਸਲ ਦੇ ਵਿੱਚ ਉਹ ਜਿਨ੍ਹਾਂ ਦੇ ਅੰਦਰ ਨਿਮਰਤਾ ਹੈ, ਜਿਨ੍ਹਾਂ ਦੇ ਅੰਦਰ ਮਨੁੱਖਤਾ ਦਾ ਉਧਾਰ ਕਰਨ ਦੀ ਸੋਚ ਆ, ਉਹ ਸਾਧੂ ਮਹਾਤਮਾ ਨਹੀਂ ਹੋ ਸਕਦਾ ਜਿਹਦੇ ਅੰਦਰ ਮਨੁੱਖਤਾ ਨੂੰ ਲੁੱਟਣ ਦੇ ਜਿਹੜੇ ਜਾਲ ਬੁਣਨ ਵਾਲਾ ਹੋਵੇ, ਉਹ ਮਹਾਤਮਾ ਨਹੀਂ ਹੋ ਸਕਦਾ। ਅੱਜ ਤੁਸੀਂ ਵੇਖੋਗੇ ਬਾਬਾ ਸ਼੍ਰੀ ਚੰਦ ਜੀ ਨੂੰ ਜਿਹੜੀਆਂ ਤਸਵੀਰਾਂ ਅੱਜ ਦਿਖਾਈਆਂ ਜਾ ਰਹੀਆਂ ਨੇ, ਉਹ ਬਾਬਾ ਸ਼੍ਰੀ ਚੰਦ ਦੀ ਤਸਵੀਰ ਨਹੀਂ ਅਸਲ ਹੈ, ਉਹ ਬਾਲਕ ਨਾਥ ਦੀ ਤਸਵੀਰ ਜਿਹੜੀ ਆ ਉਹਦੇ ਨਾਲ ਜਿਹੜਾ ਆ ਉਹ ਮੜ੍ਹ ਕੇ ਤੇ ਸਾਨੂੰ ਜਿਹੜੀ ਪਰੋਸ ਕੇ ਦੇ ਦਿੱਤੀ ਗਈ ਆ। ਉਹਨਾਂ ਨੇ ਜਿਹੜਾ ਲਿਬਾਸ ਪਹਿਨਿਆ, ਉਹਨਾਂ ਨੇ ਜਿਹੜਾ ਪਹਿਰਾਵਾ ਪਹਿਨਿਆ, ਅੱਜ ਤੁਹਾਨੂੰ ਕਈ ਐਸੇ ਮਿਲ ਜਾਣਗੇ, ਪਰ ਉਹਨਾਂ ਦੇ ਅੰਦਰ ਨਿਮਰਤਾ, ਉਹਨਾਂ ਦੇ ਅੰਦਰ ਗਿਆਨ, ਉਹਨਾਂ ਦੇ ਅੰਦਰ ਧੀਰਜਤਾ ਤੇ ਮਨੁੱਖਤਾ ਦਾ ਉਧਾਰ ਕਰਨ ਦੀ ਸੋਚ ਸਾਨੂੰ ਦਿਖਾਈ ਨਹੀਂ ਦਿੰਦੀ। ਮਹਾਰਾਜ ਸੱਚਾ ਪਾਤਸ਼ਾਹ ਜੀ ਨੇ ਕਹਿਣ ਲੱਗੇ, ਕਰ ਕਿਰਪਾ ਜਿਸ ਕਾ ਹਿਰਦੈ ਗਰੀਬੀ ਬਸਾਵੈ, ਨਾਨਕ ਈਹਾ ਮੁਕਤ ਆਗੇ ਸੁਖ ਪਾਵੈ। ਸਿੱਖ ਕੌਮ ਤੀਜੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀ ਦੀ ਚਾਰ ਸੌ ਪੰਜਾਹ ਸਾਲਾ ਜੋਤੀ ਜੋਤ ਦਿਵਸ ਦੀ ਸ਼ਤਾਬਦੀ ਮਨਾਉਣ ਜਾ ਰਿਹਾ। ਸਾਧ ਸੰਗਤ, ਉਹਨਾਂ ਦੇ ਜੀਵਨ ਦੀ ਇੱਕ ਘਟਨਾ ਪੜ੍ਹੋ। ਜਦੋਂ ਗੁਰੂ ਅੰਗਦ ਸਾਹਿਬ ਮਹਾਰਾਜ ਸੱਚਾ ਪਾਤਸ਼ਾਹ ਨੇ ਉਹਨਾਂ ਨੂੰ ਗੁਰਤਾ ਗੱਦੀ ਬਖਸ਼ਿਸ਼ ਕੀਤੀ ਤੇ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦੇ ਜਿਹੜੇ ਪੁੱਤਰ ਨੇ ਭਾਈ ਦਾਤੂ ਜੀ, ਆਣ ਕੇ ਉਹਨਾਂ ਨੂੰ ਲੱਤ ਮਾਰ ਕੇ ਤਖਤ ਤੋਂ ਥੱਲੇ ਸੁੱਟ ਦਿੰਦੇ ਨੇ। ਇੰਨੀ ਨਿਮਰਤਾ ਗੁਰੂ ਅਮਰਦਾਸ ਮਹਾਰਾਜ ਜੀ ਕਹਿਣ ਲੱਗੇ, ਬੇਟਾ ਤੇਰੀ ਉਮਰ ਬਹੁਤ ਥੋੜੀ ਆ ਤੇ ਤੇਰੇ ਚਰਨ ਬੜੇ ਕੋਮਲ ਨੇ, ਮੈਂ ਬਿਰਧ ਆ, ਮੇਰੇ ਹੱਡ ਬੜੇ ਸਖਤ ਨੇ, ਆ ਤੇਰੇ ਚਰਨ ਜਿਹੜੇ ਕੋਮਲ ਨੇ ਸਖਤ ਹੱਡਾਂ ਦੇ ਨਾਲ ਟਕਰਾਏ ਹੋਣਗੇ, ਲਿਆ ਇਹਨਾਂ ਨੂੰ ਮੈਂ ਘੁੱਟ ਦਵਾਂ। ਕਿੰਨੀ ਨਿਮਰਤਾ ਹੈ, ਤਾਂ ਹੀ ਕਹਿੰਦੇ ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਣਿਆ ਹੋਇਆ। ਕਿੰਨੀ ਨਿਮਰਤਾ ਉਹਨਾਂ ਦੇ ਅੰਦਰ। ਅੱਜ ਸਾਡੀ ਸਿੱਖ ਕੌਮ ਦੇ ਅੰਦਰ ਉਹ ਗੁਰੂ ਸਾਹਿਬਾਨ ਦੀ ਵਿਚਾਰਧਾਰਾ ਜਿਹੜੀ ਆ ਉਹ ਦਿਖਾਈ ਦੇਣੀ ਚਾਹੀਦੀ ਸੀ। ਨਿਮਰਤਾ, ਹਲੇਮੀ, ਕੇਵਲ ਜ਼ਬਾਨ ਕਰਕੇ ਹੀ ਨਹੀਂ, ਸਰੀਰਕ ਤੌਰ ਤੇ ਵੀ। ਮਹਾਰਾਜ ਜੀ ਕਹਿੰਦੇ, ਕਰ ਕਿਰਪਾ ਜਿਸ ਕੈ ਹਿਰਦੈ ਗਰੀਬੀ ਬਸਾਵੈ, ਨਾਨਕ ਈਹਾ ਮੁਕਤ ਆਗੇ ਸੁਖ ਪਾਵੈ। ਆ ਸੜਕ ਤੇ ਜਾ ਰਹੀ ਹੋਈਏ ਨਾ, ਤੇ ਕੋਈ ਗੱਡੀ ਮਾੜੀ ਜੀ ਨਾਲ ਟੱਚ ਕਰਦੇ ਅਸੀਂ ਮਾਰਨ ਤੱਕ ਜਾਂਦੇ ਆ। ਆਪਾਂ ਜਿਹੜੀ ਆ ਅੰਦਰ ਖਿਮਾ ਦਾ ਗੁਣ ਸਾਡੇ ਅੰਦਰ ਜਿਹੜਾ ਖਤਮ ਹੁੰਦਾ ਨਜ਼ਰ ਆ ਰਿਹਾ। ਅੱਜ ਘਰਾਂ ਵਿੱਚ, ਪਰਿਵਾਰਾਂ ਵਿੱਚ ਕੋਈ ਗੱਲ ਕਹਿ ਦਿੰਦਾ ਤੇ ਉਹਨੂੰ ਮਾਫ ਕਰਨ ਦੀ ਜਿਹੜੀ ਸ਼ਕਤੀ ਸਾਡੇ ਅੰਦਰ, ਅੱਜ ਉਹ ਸਾਡੇ ਅੰਦਰ ਜਰਨ ਸ਼ਕਤੀ ਜਿਹੜੀ ਉਹ ਖਤਮ ਹੁੰਦੀ ਜਾ ਰਹੀ। ਮਹਾਰਾਜ ਸੱਚਾ ਪਾਤਸ਼ਾਹ ਜੀ ਕਹਿੰਦੇ ਨਿਮਰਤਾ। ਆਸਾ ਦੀ ਵਾਰ ਦਾ ਬਚਨ ਪੜ੍ਹੋ। ਮਹਾਰਾਜ ਜੀ ਕਹਿੰਦੇ ਸਿੰਮਲ ਰੁੱਖ ਸਰਾਇਰਾ ਅਤ ਦੀਰਘ ਅਤ ਮੁੱਚ, ਓਏ ਜੇ ਆਵੇ ਆਸ ਕਰ ਜਾਹੇ ਨਰਾਸੇ ਕਿਤ, ਫਲ ਫਿੱਕੇ ਫੁੱਲ ਬਕ ਬਕੇ ਕੰਮ ਨਾ ਆਵੇ ਪੱਤ। ਸਾਧ ਸੰਗਤ, ਸਿੰਮਲ ਦਾ ਰੁੱਖ ਆ, ਦੇਖਣ ਨੂੰ ਉਹਦੇ ਫੁੱਲ ਤੇ ਫਲ ਜਿਹੜੇ ਬੜੇ ਸੋਹਣੇ ਲੱਗਦੇ ਨੇ, ਦਰਖਤ ਬੜਾ ਸੋਹਣਾ, ਪਰ ਪੰਛੀ ਜਦੋਂ ਉਹਦੇ ਉੱਤੇ ਆਣ ਕੇ ਬੈਠਦੇ ਆ ਨਾ, ਉਹਦੇ ਫਲ ਨੂੰ ਚੱਖਦੇ ਆ ਤੇ ਉਹਦਾ ਜਿਹੜਾ ਸਵਾਦ ਆ ਫਿਰ ਬਕ ਬਕਾ ਆ, ਉਹਦੇ ਫੁੱਲ ਤੇ ਫਲ ਜਿਹੜੇ ਆ ਕਿਸੇ ਕੰਮ ਦੇ ਨਹੀਂ। ਇਹ ਨਾ ਹੋਵੇ ਕਿ ਲੋਕ ਜਿਹੜੇ ਆ ਸਾਡਾ ਪੰਜ ਕਕਾਰੀ ਵਰਦੀ ਵੇਖ ਵੀ ਇਹ ਗੁਰੂ ਨਾਨਕ ਦਾ, ਗੁਰੂ ਗੋਬਿੰਦ ਸਿੰਘ ਦਾ ਸਿੱਖ ਆ, ਉਹ ਸਾਡੇ ਕੋਲ ਆਵੇ, ਪਰ ਸਾਡੇ ਵਿੱਚ ਜਦੋਂ ਨਿਮਰਤਾ ਨਾ ਦਿਖਾਈ ਗਈ ਤੇ ਉਹ ਵੀ ਨਿਰਾਸ਼ਾਵਾਦੀ ਹੋ ਕੇ ਜਾਏਗਾ। ਮਹਾਰਾਜ ਜੀ ਕਹਿੰਦੇ ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ। ਆਪਣੇ ਅੰਦਰ ਮਿਠਾਸ ਤੇ ਨਿਮਰਤਾ, ਹਲੇਮੀ ਦੇ ਗੁਣ ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਬਖਸ਼ਿਸ਼ ਕੀਤੇ ਨੇ। ਗੁਰੂ ਰਾਮਦਾਸ ਮਹਾਰਾਜ ਜੀ ਕਹਿੰਦੇ ਨੇ ਬਾਬਾ ਸ੍ਰੀ ਚੰਦ ਨੂੰ, ਕਹਿਣ ਲੱਗੇ ਵੀ ਤੁਹਾਡੇ ਵਰਗੇ ਗੁਰਮੁਖਾਂ ਦੇ ਮਹਾਂਪੁਰਸ਼ਾਂ ਦੇ ਚਰਨ ਝਾੜਨ ਵਾਸਤੇ ਜਿਹੜਾ ਆ ਦਾੜਾ ਵਧਾਇਆ। ਇੱਕ ਹੋਰ ਘਟਨਾ ਆਪ ਜੀ ਦੇ ਸਾਹਮਣੇ ਰੱਖਾਂ। ਜਿਸ ਵਕਤ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨਾ ਬਾਠ ਸਾਹਿਬ ਦੀ ਧਰਤੀ ਤੇ ਆਉਂਦੇ ਨੇ ਤੇ ਬਾਬਾ ਸ੍ਰੀ ਚੰਦ ਜੀ ਦੇ ਨਾਲ ਮਿਲਾਪ ਹੁੰਦਾ ਹੈ, ਤੇ ਬਾਬਾ ਸ੍ਰੀ ਚੰਦ ਜੀ ਉਹਨਾਂ ਨੂੰ ਪੁੱਛਦੇ ਵੀ ਤੁਹਾਡੇ ਪੁੱਤਰ ਕਿੰਨੇ ਆ? ਤੇ ਇਹ ਪੁੱਛਿਆ ਜਾਂਦਾ ਹੈ ਅਕਸਰ ਹੀ ਜਦੋਂ ਆਪ ਆਪਾਂ ਇੱਕ ਦੂਜੇ ਨੂੰ ਹਾਲ ਚਾਲ ਪੁੱਛਦੇ, ਉਹਦੇ ਪਰਿਵਾਰ ਬਾਰੇ ਵੀ ਪੁੱਛਦੇ। ਬਾਬਾ ਸ੍ਰੀ ਚੰਦ ਜੀ ਨੇ ਜਦੋਂ ਪੁੱਛਿਆ ਵੀ ਤੁਹਾਡੇ ਪੁੱਤਰ ਕਿੰਨੇ ਆ, ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਕਹਿੰਦੇ ਪੰਜ ਪੁੱਤਰ ਆ ਤੇ ਇੱਕ ਧੀ ਆ, ਬੀਬੀ ਵੀਰੋ। ਸਾਧ ਸੰਗਤ, ਅੱਜ ਜਿਹੜੀ ਸਾਰੀ ਸਿੱਖ ਕੌਮ ਬਾਬਾ ਸ੍ਰੀ ਚੰਦ ਦਾ ਜਨਮ ਦਿਹਾੜਾ ਮਨਾ ਰਹੀ ਹੈ, ਉਪਦੇਸ਼ ਲੈ ਕੇ ਜਾਇਓ, ਪੱਲੇ ਬੰਨ ਕੇ ਜਾਇਓ। ਜੇ ਅੱਜ ਕਿਸੇ ਨੂੰ ਪੁੱਛੋ ਕਿ ਭਲਿਓ ਮਾਨਸੋ ਅੱਜ ਤੁਹਾਡੇ ਕਿੰਨੇ ਪੁੱਤਰ ਆ, ਤੇ ਕੇਵਲ ਕਈਆਂ ਨੇ ਆਖਣਾ ਇੱਕ ਜਾਂ ਹੱਦ ਕੋਈ ਦੋ ਹੋਏਗਾ, ਤੇ ਭਾਗਾਂ ਵਾਲਾ ਕੋਈ ਤਿੰਨ ਬੱਚਿਆਂ ਵਾਲਾ ਜੇ ਅੱਜ। ਤੇ ਜੇ ਪੁੱਛੋ ਜ਼ਮੀਨ ਦੇ ਕਿੱਲੇ ਕਿੰਨੇ ਆ, ਕਹਿੰਦੇ ਪੰਜਾਹ ਕਿੱਲੇ ਆ। ਕੋਠੀਆਂ ਕਿੰਨੀਆਂ ਨੇ? ਤਿੰਨ ਮੰਜ਼ਲੀ ਆ। ਗੱਡੀਆਂ ਕਿੰਨੀਆਂ ਨੇ? ਤੇ ਔਲਾਦ ਕਿੰਨੀ ਆ? ਇੱਕ ਆ। ਅੱਜ ਸਿੱਖ ਕੌਮ ਧਨ ਕਰਕੇ, ਜ਼ਮੀਨ ਜਾਇਦਾਦ ਕਰਕੇ, ਅਹੁਦਿਆਂ ਕਰਕੇ ਬੜੀ ਅਮੀਰ ਆ, ਪਰ ਔਲਾਦ ਕਰਕੇ ਗਰੀਬ ਹੋ ਚੁੱਕੀ ਜੀ। ਸਾਧ ਸੰਗਤ, ਇੱਕ ਇੱਕ ਪੁੱਤਰ ਆ ਤੇ ਉਹ ਵੀ ਜਹਾਜ਼ੇ ਚਾੜ੍ਹ ਦਿੱਤਾ। ਮੈਂ ਨਹੀਂ ਕਹਿੰਦਾ ਤੁਸੀਂ ਬਾਹਰ ਨਾ ਭੇਜੋ, ਭੇਜੋ ਪੜ੍ਹਾਈ ਵਾਸਤੇ, ਪਰ ਪੜ੍ਹ ਕੇ ਆਣ ਕੇ ਪੰਜਾਬ ਦੀ ਧਰਤੀ ਤੇ ਆਣ ਕੇ ਲੋਕਾਂ ਦੀ ਸੇਵਾ ਕਰੋ। ਬਾਬੇ ਨਾਨਕ ਨੇ ਅਖੀਰਲਾ ਸਮਾਂ ਜਿਹੜਾ ਸੀ ਇਸ ਪੰਜਾਬ ਦੀ ਧਰਤੀ ਤੇ ਬਤੀਤ ਕੀਤਾ, ਭਾਵੇਂ ਕਿ ਉਹ ਵੰਡ ਦਿੱਤਾ ਗਿਆ ਕਰਤਾਰਪੁਰ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੂੰ ਪੁੱਛਦੇ ਤੁਹਾਡੇ ਪੁੱਤਰ ਕਿੰਨੇ ਆ? ਕਹਿਣ ਲੱਗੇ ਪੰਜ। ਤੇ ਅੱਜ ਨੂੰ ਪੁੱਛੋ, ਕਹਿਣ ਲੱਗੇ ਬਾਬਾ ਜੀ ਮਹਿੰਗਾਈ ਬੜੀ ਆ, ਬੱਚੇ ਦੋ ਆ। ਤੇ ਪੜ੍ਹਦੇ ਕੀ ਆ? ਸੈਲ ਪੱਥਰ ਮੈਂ ਜੰਤ ਉਪਾਏ ਤਾਂ ਕਾ ਰਿਜ਼ਕ ਆਗੇ ਕਰ ਧਰਿਆ। ਇੱਕ ਸ਼੍ਰੋਮਣੀ ਕਮੇਟੀ ਦੇ ਮੈਂਬਰ ਆ ਬੜੇ ਸਤਿਕਾਰਯੋਗ, ਉਹ ਇੱਕ ਗੱਲ ਜ਼ਰੂਰ ਕਹਿੰਦੇ ਹੁੰਦੇ ਨਾ, ਕਹਿੰਦੇ ਇੱਕ ਵਾਲੀ ਅੰਨੀ, ਦੋ ਵਾਲੀ ਕਾਣੀ ਤੇ ਤਿੰਨ ਵਾਲੀ ਸਿਆਣੀ।
ਕਹਿਣ ਲੱਗੇ ਜਿਹਦੇ ਤਿੰਨ ਬੱਚੇ ਨੇ ਉਹ ਅਸਲ ਔਰਤ ਜਿਹੜੀ ਸਿਆਣੀ ਹੈ। ਸਾਧ ਸੰਗਤ, ਇੱਕ ਗੱਲ ਯਾਦ ਰੱਖੋ, ਇਹ ਸ਼ਬਦ ਬੜੇ ਭਾਵਪੂਰਤ ਨੇ। ਜਿਹਦਾ ਇੱਕੋ ਪੁੱਤਰ ਆ, ਆ ਕਈ ਵਾਰੀ ਵੇਖਦੇ ਆ ਆਪਾਂ ਖਬਰਾਂ ਸੁਣਦੇ ਵੀ ਇੱਕ ਲੌਤਾ ਪੁੱਤਰ ਦੁਨੀਆ ਤੋਂ ਚਲਾ ਗਿਆ, ਐਕਸੀਡੈਂਟ ਹੋ ਗਿਆ। ਸੱਚ ਜਾਣਿਓ, ਮਾਂ ਬਾਪ ਅੰਨੇ ਹੋ ਜਾਂਦੇ ਨੇ। ਕਾਣੀ ਕਿਹਨੂੰ ਆ? ਜਿਹਦੇ ਦੋ ਪੁੱਤਰ ਹੋਣਗੇ, ਇੱਕ ਦੁਨੀਆ ਤੋਂ ਚਲਾ ਵੀ ਜਾਏਗਾ, ਇੱਕ ਤੇ ਹੋਏਗਾ ਨਾ, ਇੱਕ ਅੱਖ ਚਲੇਗੀ ਤੇ ਇੱਕ ਤੇ ਰਵੇਗੀ ਨਾ। ਇੱਕ ਵਾਲਾ ਜਿਹੜਾ ਆ ਉਹ ਅੰਨਾ ਆ, ਦੋ ਵਾਲਾ ਕਾਣਾ ਤੇ ਤਿੰਨ ਵਾਲੇ ਨੂੰ ਆਪਾਂ ਸਿਆਣਾ ਕਿਹਾ ਗਿਆ। ਅੱਜ ਬੱਚਿਆਂ ਕਰਕੇ ਵੀ ਅਸੀਂ ਅਮੀਰ ਹੋਣਾ। ਸਤਿਗੁਰ ਦੇ ਬਚਨ ਪੜ੍ਹਦੇ ਜੇ, ਸੈਲ ਪੱਥਰ ਮੈਂ ਜੰਤੂ ਪਾਏ ਤਾਂ ਕਾ ਰਿਜ਼ਕ ਆਗੇ ਕਰ ਧਰਿਆ। ਉਹ ਪੱਥਰਾਂ ਦੇ ਵਿੱਚ ਵੀ ਜਿਹੜਾ ਜੀਵ ਆ ਉਹਨੂੰ ਵੀ ਰਿਜ਼ਕ ਦਿੰਦਾ ਹੈ। ਪਰ ਅੱਜ ਸਿੱਖ ਕੌਮ ਹੀ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਮੱਥਾ ਟੇਕਣ ਵਾਲੀ ਤੇ ਬਾਣੀ ਪੜ੍ਹਨ ਵਾਲੀ ਇਹ ਗੱਲ ਕਹਿੰਦੀ ਹੈ, ਮਹਿੰਗਾਈ ਬਹੁਤ ਆ। ਮਹਾਰਾਜ ਜੀ ਕਿਰਪਾ ਕਰਨ, ਬਾਬਾ ਸ੍ਰੀ ਚੰਦ ਜੀ ਨੇ ਜਦੋਂ ਇਹ ਪੁੱਛਿਆ ਵੀ ਤੁਹਾਡੇ ਪੁੱਤਰ ਕਿੰਨੇ ਆ, ਕਹਿਣ ਲੱਗੇ ਪੰਜ। ਤੇ ਫਿਰ ਕਹਿਣ ਲੱਗੇ ਵੀ ਸਾਨੂੰ ਕਿੰਨੇ ਦਿੰਦੇ ਜੇ? ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਕਹਿੰਦੇ ਬਾਬਾ ਗੁਰਦਿੱਤਾ ਤੁਹਾਨੂੰ ਦਿੱਤਾ। ਆ ਵੇਖੋ, ਜੇ ਪੰਜ ਹੀ ਤੇ ਇੱਕ ਦੇ ਦਿੱਤਾ, ਤੇ ਅੱਜ ਸਾਧ ਸੰਗਤ ਧਰਮ ਦੇ ਲੇਖੇ ਅਸੀਂ ਲਾਉਣਾ ਹੋਵੇ ਤੇ ਅੱਜ ਇੱਕ ਹੀ ਆ ਤੇ ਉਹ ਕੋਈ ਲਾਏਗਾ? ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗੁਰਮਤਿ ਦੇ ਕਾਲਜ ਚੱਲ ਰਹੇ ਨੇ। ਥਾਂ ਥਾਂ ਤੇ ਜਾ ਕੇ ਪ੍ਰਚਾਰ ਕਰਨਾ ਪੈਂਦਾ ਵੀ ਆਪਣੇ ਪੁੱਤਰ ਨੂੰ ਗ੍ਰੰਥੀ ਸਿੰਘ ਦਾ ਕੋਰਸ ਕਰਾਓ, ਪ੍ਰਚਾਰਕ ਬਣਾਓ। ਕਹਿਣ ਲੱਗਾ ਮੇਰਾ ਤੇ ਹੈ ਹੀ ਇੱਕ ਆ, ਮੈਂ ਤੇ ਉਹਨੂੰ ਬਾਹਰ ਭੇਜਣਾ ਆ। ਅੱਜ ਕੌਮ ਦੇ ਲੇਖੇ ਕਿਹੜਾ ਲਾਓਗੇ? ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਪੰਜ ਪੁੱਤਰ ਨੇ ਤੇ ਉਹਨਾਂ ਨੇ ਬਾਬਾ ਗੁਰਦਿੱਤਾ ਜੀ ਜਿਹੜਾ ਸੀ ਬਾਬਾ ਸ੍ਰੀ ਚੰਦ ਨੂੰ ਦੇ ਦਿੱਤਾ। ਤੇ ਅੱਜ ਤੁਹਾਨੂੰ ਆਣ ਕੇ ਗੁਰੂ ਤੇ ਬਾਬਾ ਸ੍ਰੀ ਚੰਦ ਤੁਹਾਡੇ ਕੋਲ ਮੰਗ ਲਵੇ ਵੀ ਧਰਮ ਦੇ ਲੇਖੇ ਕਿਹੜਾ ਲਾਉਂਦੇ ਜੇ, ਕੌਮ ਦੇ ਲੇਖੇ ਕਿਹੜਾ ਲਾਉਂਦੇ ਜੇ, ਤੇ ਦੱਸੋ ਸਾਡੇ ਕੋਲ ਕੀ, ਅਸੀਂ ਕਿਹੜਾ ਦਵਾਂਗੇ? ਉਹ ਸੀ ਕਿ ਇਹਨਾਂ ਦੇ ਚਾਰ ਚਾਰ ਪੰਜ ਪੰਜ ਪੁੱਤਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਚਾਰ ਵਾਰ ਦਿੱਤੇ ਸਾਡੇ ਸਿਰ ਤੋਂ। ਆ ਸਿੱਖ ਇਤਿਹਾਸ ਪੜ੍ਹੋ ਤੁਸੀਂ, ਜਿੱਥੇ ਨੌਜਵਾਨ ਸ਼ਹੀਦ ਭਾਈ ਤਾਰੂ ਸਿੰਘ ਆਪਣੇ ਕੇਸਾਂ ਦੀ ਬੇਅਦਬੀ ਨਾ ਸਹਾਰਦਿਆਂ ਉਹਨਾਂ ਨੇ ਖੋਪਰ ਉਤਰਵਾ ਲਿਆ ਹੈ, ਪਰ ਸਿੱਖ ਧਰਮ ਨਹੀਂ ਛੱਡਿਆ। ਅੱਜ ਨੌਜਵਾਨ ਪੀੜ੍ਹੀ ਨੂੰ ਹੱਥ ਜੋੜ ਕੇ ਬੇਨਤੀ ਆ, ਤੇ ਜੇ ਆਪਣੀ ਪਹਿਚਾਣ, ਆਪਣੀ ਹੋਂਦ ਪੰਜਾਬ ਦੀ ਧਰਤੀ ਤੇ ਰੱਖਣੀ ਹੈ ਤੇ ਸਾਬਤ ਸੂਰਤ ਹੋਈਏ, ਨਹੀਂ ਤੇ ਸਮੇਂ ਸਮੇਂ ਤੇ ਏਜੰਸੀਆਂ ਜਿਹੜੀਆਂ ਨੇ, ਹਰ ਸ਼ਾਖ ਪਰ ਉੱਲੂ ਬੈਠਾ ਹੈ, ਹਰ ਸ਼ਾਖ ਤੇ ਸਾਡਾ ਵਿਰੋਧੀ ਬੈਠਾ ਹੈ। ਪੰਜਾਬ ਨੂੰ ਤੇ ਪੰਜਾਬੀ ਨੂੰ ਤੇ ਪੰਜਾਬੀਅਤ ਨੂੰ ਕਹਿੰਦੇ ਜਿਸ ਕੌਮ ਨੂੰ ਖਤਮ ਕਰਨਾ ਹੋਵੇ ਸਭ ਤੋਂ ਪਹਿਲਾਂ ਉਹਦੀ ਜਿਹੜੀ ਨੌਜਵਾਨ ਪੀੜ੍ਹੀ ਆ ਉਹਨੂੰ ਨਸ਼ਿਆਂ ਤੇ ਲਾ ਦਿਓ, ਉਹਦੀ ਜਿਹੜੀ ਦੁਨਿਆਵੀ ਪੜ੍ਹਾਈ ਸਿੱਖਿਆ ਆ ਉਹਨੂੰ ਖਤਮ ਕਰ ਦਿਓ ਤੇ ਦੂਸਰਾ ਉਹਨੂੰ ਆਪਣੇ ਵਿਰਸੇ ਨਾਲੋਂ ਤੋੜ ਦਿਓ, ਸੱਚ ਜਾਣਿਓ ਕੌਮ ਆਪਣੇ ਆਪ ਖਤਮ ਹੋ ਜਾਏਗੀ। ਇਸ ਕਰਕੇ ਆਓ ਸਾਧ ਸੰਗਤ, ਬਾਬਾ ਸ੍ਰੀ ਚੰਦ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਪੁੱਛਿਆ ਵੀ ਤੁਹਾਡੇ ਪੁੱਤਰ ਕਿੰਨੇ ਆ? ਕਹਿਣ ਲੱਗੇ ਪੰਜ। ਕਹਿਣ ਲੱਗੇ ਫਿਰ ਸਾਨੂੰ ਕਿਹੜਾ ਦਿੰਦੇ ਜੇ? ਕਹਿਣ ਲੱਗੇ ਬਾਬਾ ਗੁਰਦਿੱਤਾ ਤੁਹਾਨੂੰ ਦਿੱਤਾ। ਅੱਜ ਸਾਨੂੰ ਵੀ ਲੋੜ ਆ ਕਿ ਅੱਜ ਸਾਡੇ ਵੀ ਜਿਹੜੇ ਦੋ ਤਿੰਨ ਬੱਚੇ ਜਿਹੜੇ ਹੋਣੇ ਅਤ ਜ਼ਰੂਰੀ ਨੇ ਕਿ ਇੱਕ ਧਰਮ ਦੇ ਲੇਖੇ ਲਾ ਸਕੀਏ। ਸਾਧ ਸੰਗਤ, ਅੱਜ ਡਾਕਟਰ ਬਣਾਉਣ ਲਈ ਸਾਰੇ ਤਿਆਰ ਆ, ਇੰਜੀਨੀਅਰ ਬਣਾਉਣ ਲਈ ਤਿਆਰ ਆ, ਅੱਜ ਅਸੀਂ ਬਾਹਰਲੇ ਦੇਸ਼ਾਂ ਵਿੱਚ ਪੜ੍ਹਾਉਣ ਲਈ ਆਪਾਂ ਭੇਜ ਰਹੇ ਆ, ਸਾਰੇ ਤਿਆਰ ਨੇ। ਪਰ ਅੱਜ ਸਿੱਖ ਕੌਮ ਦਾ ਪ੍ਰਚਾਰ ਕਰਨ ਵਾਸਤੇ ਗ੍ਰੰਥੀ ਸਿੰਘ, ਰਾਗੀ ਸਿੰਘ ਬਣਾਉਣ ਦੇ ਲਈ ਆਪਾਂ ਬਹੁਤ ਘੱਟ ਇੱਧਰ ਧਿਆਨ ਆ। ਤੇ ਜਿਹੜੇ ਇਸ ਪਾਸੇ ਆਪਣੇ ਬੱਚੇ ਨੂੰ ਤੋਰਦੇ ਨੇ ਉਹ ਧੰਨਤਾ ਦੇ ਯੋਗ ਆ, ਉਹਨਾਂ ਦੇ ਵੱਡੇ ਭਾਗ ਆ ਵੀ ਆਪਣੇ ਬੱਚੇ ਨੂੰ ਧਰਮ ਦੇ ਲੇਖੇ ਲਾ ਰਹੇ ਨੇ। ਇੱਕ ਬਾਤ ਹੋਰ ਕਵਾਂ, ਇੱਕ ਹੋਰ ਕੱਲ੍ਹ ਹੀ ਨੌਜਵਾਨ ਨੇ ਇੱਕ ਸਵਾਲ ਕੀਤਾ, ਕਹਿਣ ਲੱਗਾ ਬਾਬਾ ਜੀ ਦੱਸੋ, ਤੁਹਾਨੂੰ ਬੜਾ ਲੰਮਾ ਸਮਾਂ ਹੋ ਗਿਆ ਬਾਬਾ ਸ੍ਰੀ ਚੰਦ ਜੀ ਦੇ ਅਸਥਾਨ ਤੇ ਸੇਵਾ ਕਰਦੇ ਆ, ਇੱਕ ਗੱਲ ਦੱਸੋ ਕਿ ਬਾਬਾ ਸ੍ਰੀ ਚੰਦ ਜੀ ਦੀ ਬਾਂਹ ਕਿੱਡੀ ਲੰਮੀ ਆ? ਆ ਵੇਖੋ ਆਪਾਂ ਸਿੱਖਿਆ ਤੇ ਕੀ ਲੈਣੀ, ਆਪਾਂ ਹੋਰ ਹੀ ਸਵਾਲ ਕਰਦੇ ਰਹਿੰਦੇ। ਪੁੱਛਿਆ ਕਰੋ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਸ਼ਬਦ ਦਾ ਕੀ ਅਰਥ ਆ? ਮੈਂ ਕਿਹਾ ਭਲਿਆ ਮਾਨਸਾ, ਜਿੰਨੀ ਬਾਂਹ ਦੀ ਲੰਬਾਈ ਗੁਰੂ ਨਾਨਕ ਸਾਹਿਬ ਦੀ ਓਨੀ ਪੁੱਤਰ ਦੀ ਹੈ। ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਆ ਕਈ ਕਹਿੰਦੇ ਨੇ ਗੁਰੂ ਨਾਨਕ ਸਾਹਿਬ ਸੱਚਾ ਪਾਤਸ਼ਾਹ ਦੇ ਵੱਡੇ ਸੁਪੁੱਤਰ ਬਾਬਾ ਸ੍ਰੀ ਚੰਦ ਜੀ ਨੇ ਆ ਸੁਖਮਣੀ ਦੀ ਬਾਣੀ ਜਿਹੜੀ ਰੁਕ ਗਈ ਸੀ ਇਹਨੂੰ ਅੱਗੇ ਆਰੰਭ ਕੀਤਾ, ਆਦ ਸੱਚ ਜੁਗਾਦ ਸੱਚ ਹੈ ਭੇ, ਭੇ ਸ਼ਬਦ ਆ ਤੇ ਜਪਜੀ ਸਾਹਿਬ ਦੇ ਵਿੱਚ ਭੀ ਸ਼ਬਦ ਆ। ਸਾਧ ਸੰਗਤ, ਜਦੋਂ ਅਸੀਂ ਗੁਰਬਾਣੀ ਦਾ ਇਤਿਹਾਸ ਪੜ੍ਹਦੇ, ਪ੍ਰੋਫੈਸਰ ਸਾਹਿਬ ਸਿੰਘ ਦਾ ਲਿਖਿਆ ਹੋਇਆ, ਉੱਥੇ ਉਹਨਾਂ ਨੇ ਜ਼ਿਕਰ ਕੀਤਾ ਵੀ ਛੇ ਗੁਰੂ ਸਾਹਿਬਾਨ ਦੀ ਬਾਣੀ ਦਰਜ ਆ, ਪੰਦਰਾਂ ਭਗਤਾਂ ਦੀ ਬਾਣੀ ਦਰਜ ਆ, ਗਿਆਰਾਂ ਭੱਟਾਂ ਦੀ ਤੇ ਤਿੰਨ ਗੁਰਸਿੱਖਾਂ ਦੀ ਬਾਣੀ ਦਰਜ ਆ। ਉੱਥੇ ਕਿਤੇ ਨਹੀਂ ਜ਼ਿਕਰ ਆਇਆ ਬਾਬਾ ਸ੍ਰੀ ਚੰਦ ਜੀ ਦਾ। ਮਨੋਕਲਪਤ ਗੱਲਾਂ ਸੁਣਨ ਦੀ ਬਜਾਏ ਆਪ ਖੁਦ ਆਪਣੇ ਇਤਿਹਾਸ ਨੂੰ ਪੜ੍ਹੀਏ, ਆਪਣੇ ਵਿਰਸੇ ਨੂੰ ਪੜ੍ਹੀਏ। ਪਰ ਬੰਦਾ ਕਹਿੰਦਾ ਮੇਰੇ ਕੋਲ ਤੇ ਸਮਾਂ ਕੋਈ ਨਹੀਂ, ਆ ਘੰਟਿਆਂ ਬੱਧੀ ਬੰਦਾ ਮੋਬਾਈਲ ਚਲਾਈ ਜਾਂਦਾ, ਬਾਣੀ ਦਾ ਸ਼ਬਦ ਪੜ੍ਹਨ ਲਈ ਤਿਆਰ ਨਹੀਂ। ਗੁਰਬਾਣੀ ਅਗਾਧ ਬੋਧ ਆ, ਗੁਰਬਾਣੀ ਇਸ ਜੱਗ ਮੈਂ ਚਾਨਣ, ਕਰਮ ਵਸੈ ਮਨ ਆਏ। ਜਿਹੜਾ ਗੁਰਬਾਣੀ ਨੂੰ ਪੜ੍ਹਦਾ ਉਹਦੇ ਅੰਦਰ ਚਾਨਣ ਹੁੰਦਾ, ਰੋਸ਼ਨੀ ਹੁੰਦੀ ਆ। ਅੱਜ ਸਮਾਜ ਵਿੱਚ ਹਨੇਰਾ ਭਲਾ ਕਾਹਦਾ ਜੇ? ਈਰਖਾ ਦਾ, ਵੈਰ ਤੇ ਵਿਰੋਧਤਾ ਦਾ। ਮੈਂ ਅਕਸਰ ਹਰੇਕ ਦੀਵਾਨ ਦੇ ਵਿੱਚ ਇੱਕ ਬੇਨਤੀ ਕਰਦਾ, ਸਾਧ ਸੰਗਤ ਤੁਹਾਨੂੰ ਵੀ ਕਰਨ ਲੱਗਾ, ਬਾਬਾ ਸ੍ਰੀ ਚੰਦ ਦਾ ਜਨਮ ਦਿਹਾੜਾ ਮਨਾਉਣ ਆਏ ਜੇ, ਜਿਹੜਾ ਤੁਹਾਨੂੰ ਨਹੀਂ ਨਾ ਬੁਲਾਉਂਦਾ ਉਹਨੂੰ ਤੁਸੀਂ ਜਾ ਕੇ ਬੁਲਾਓ ਤੇ ਆਖੋ ਵਾਹਿਗੁਰੂ ਜੀ ਕਾ ਖਾਲਸਾ।
ਬੁਲਾਓਗੇ? ਜੇ ਗਵਾਂਢੀ ਨਹੀਂ ਬੋਲਦਾ ਤੇ ਤੁਸੀਂ ਜਾ ਕੇ ਉਹਨੂੰ ਆਖੋ ਗੁਰੂ ਦੀ ਫਤਿਹ ਆ ਨਾ। ਵੇਖੋ, ਆਪਾਂ ਨਿਰਮਾਣਤਾ ਲੈ ਕੇ ਜਾਣੀ ਆ ਵੀ ਕੋਈ ਨਹੀਂ ਭਲਿਆ ਤੂੰ ਨਹੀਂ ਬੁਲਾਉਂਦਾ ਤੇ ਮੈਂ ਤੇ ਗੁਰੂ ਦੀ ਭੈ ਭਾਵਨੀ ਵਿੱਚ ਆ, ਮੈਂ ਜ਼ਰੂਰ ਬੁਲਾਵਾਂਗਾ। ਅੱਜ ਜਦੋਂ ਤੁਸੀਂ ਰਹਿਤਨਾਮੇ ਪੜ੍ਹਦੇ ਜੇ ਨਾ, ਤੇ ਰਹਿਤਨਾਮਿਆਂ ਵਿੱਚ ਲਿਖਿਆ ਆ, ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਜਿਹੜਾ ਸਿੱਖ ਪਹਿਲਾਂ ਫਤਿਹ ਬੁਲਾਏਗਾ ਉਹਦੇ ਉੱਤੇ ਮੇਰੀ ਪਹਿਲਾਂ ਬਖਸ਼ਿਸ਼ ਹੋਏਗੀ, ਪਹਿਲਾਂ ਬਖਸ਼ਿਸ਼, ਤੇ ਜਿਹੜਾ ਉਹਦਾ ਜਵਾਬ ਦੇਵੇਗਾ ਉਹਦੇ ਤੇ ਵੀ ਮੇਰੀ ਮਿਹਰ ਹੋ ਜਾਏਗੀ। ਤੇ ਰਹਿਤਨਾਮਿਆਂ ਵਿੱਚ ਕਹਿੰਦੇ ਆਗੇ ਆਵਤ ਸਿੰਘ ਜੋ ਭਾਵੈ, ਵਾਹਿਗੁਰੂ ਜੀ ਕੀ ਫਤਿਹ ਬੁਲਾਵੈ। ਅੱਜ ਤੁਸੀਂ ਬਾਬਾ ਸ੍ਰੀ ਚੰਦ ਜੀ ਦੇ ਪਾਵਨ ਪਵਿੱਤਰ ਸਥਾਨ ਤੇ ਜਨਮ ਦਿਹਾੜੇ ਤੇ ਆਏ ਜੇ, ਆਓ ਪ੍ਰਣ ਕਰਕੇ ਜਾਈਏ, ਜਿਹੜਾ ਨਹੀਂ ਬੋਲਦਾ ਰਿਸ਼ਤੇਦਾਰ ਵੀ ਰੁੱਸਿਆ ਆ, ਕੋਈ ਭੈਣ ਭਰਾ ਰੁੱਸ ਕੇ ਚਲਾ ਗਿਆ, ਤੇ ਅੱਜ ਉਪਦੇਸ਼ ਲੈ ਕੇ ਜਾਇਓ ਕਿ ਅਸੀਂ ਮਿਲਣਾ ਆ, ਜੁੜਨਾ ਆ, ਆਪਾਂ ਤੋੜਨਾ ਨਹੀਂ, ਤੇ ਆਪਾਂ ਫਤਿਹ ਬੁਲਾਇਆ ਕਰੀਏ ਤੇ ਗੱਜ ਕੇ ਆਖਿਆ ਕਰੀਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਜੀ ਕਿਰਪਾ ਕਰਨ, ਜਦੋਂ ਸਾਡੇ ਵੱਲੋਂ ਪਹਿਲ ਹੋ ਗਈ ਤੇ ਅਗਲਾ ਵੀ ਪਹਿਲ ਜ਼ਰੂਰ ਕਰੇਗਾ। ਆਪਣੀ ਹੰਗਤਾ ਛੱਡਣੀ ਆ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਇੱਕ ਬਚਨ ਬੜਾ ਕੀਮਤੀ ਹੈ, ਆਪਸ ਕੋ ਦੀਰਘ ਕਰ ਜਾਣੈ। ਆਪਣੇ ਆਪ ਨੂੰ ਬੜਾ ਉੱਚਾ ਤੇ ਸੁੱਚਾ ਸਮਝਦਾ ਹੈ ਵੀ ਮੇਰੇ ਤੋਂ ਵਧੀਆ ਕੌਣ ਆ, ਮੇਰੇ ਤੋਂ ਉੱਚਾ ਕੌਣ ਆ। ਆਪਸ ਕੋ ਦੀਰਘ ਕਰ ਜਾਣੈ, ਔਰਨ ਕੋ ਲਗ ਮਾਤ, ਵੀ ਔਰਨ ਨੂੰ ਤੁੱਛ ਮਾਤਰ ਜਾਣਦਾ ਵੀ ਦੂਜਾ ਜਿਹੜਾ ਆ। ਸਾਧ ਸੰਗਤ, ਬੰਦੇ ਦੇ ਗੁਣਾਂ ਨੂੰ ਵੇਖ ਕੇ ਉਹਦੀ ਵਡਿਆਈ ਕਰਿਆ ਕਰੀਏ, ਉਹਦੇ ਕੱਪੜੇ ਪਹਿਰਾਵਾ ਵੇਖ ਕੇ ਨਹੀਂ। ਆ ਵੇਖੋ, ਗੁਰਦੁਆਰਾ ਸਾਹਿਬ ਆਉਂਦੇ ਜੇ ਤੇ ਗੁਰਦੁਆਰੇ ਦੀ ਨਿਸ਼ਾਨੀ ਸਾਨੂੰ ਦਿਖਾਈ ਦਿੰਦੀ ਆ, ਉਹ ਹੈ ਨਿਸ਼ਾਨ ਸਾਹਿਬ। ਤੇ ਜਦੋਂ ਗੁਰਦੁਆਰਾ ਸਾਹਿਬ ਅੰਦਰ ਆਉਂਦੇ ਜੇ ਤੇ ਉੱਥੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਪ੍ਰਕਾਸ਼ ਕੀਤਾ ਹੋਇਆ। ਵੇਖੋ, ਆ ਸਿੱਖ ਨੂੰ ਵੀ ਐਸਾ ਹੀ ਜਿਹੜਾ ਜੀਵਨ ਦਿੱਤਾ ਹੈ, ਬਾਹਰ ਪੰਜ ਕਕਾਰੀ ਵਰਦੀ ਆ ਤੇ ਅੰਦਰ ਗੁਰਬਾਣੀ ਦਾ ਪ੍ਰਕਾਸ਼ ਹੋਣਾ ਚਾਹੀਦਾ। ਇਹ ਨਾ ਹੋਵੇ ਕਿ ਬਾਹਰ ਨਿਸ਼ਾਨੀ ਤੇ ਪਹਿਨੀ ਆ ਪਰ ਅੰਦਰ ਪ੍ਰਕਾਸ਼ ਹੀ ਨਾ ਹੋਵੇ। ਜਿਹਦਾ ਪ੍ਰਕਾਸ਼ ਹੋ ਗਿਆ ਗੁਰਬਾਣੀ ਦਾ ਹਿਰਦੇ ਦੇ ਅੰਦਰ, ਉਹ ਫਿਰ ਕਦੀ ਕਿਸੇ ਨਾਲ ਵੈਰ ਤੇ ਵਿਰੋਧ ਨਹੀਂ ਕਰਦਾ, ਸਾਰਿਆਂ ਨੂੰ ਆਪਣਾ ਸਮਝਦਾ ਹੈ। ਗੁਰਸਿੱਖਾਂ ਇੱਕੋ ਪਿਆਰ, ਗੁਰਮਿੱਤਾਂ ਪੁੱਤਾਂ ਭਾਈਆਂ। ਸਾਡਾ ਪਿਆਰ ਇੰਨਾ ਹੋਣਾ ਚਾਹੀਦਾ ਆਪਸੀ ਸਮਾਜ ਦੇ ਵਿੱਚ ਵਿਚਰਦਿਆਂ ਹੋਇਆਂ ਸਮਾਜਿਕ ਬੁਰਾਈਆਂ ਤੋਂ ਬਚੀਏ ਔਰ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਨੂੰ ਆਪਣੀ ਜ਼ਿੰਦਗੀ ਦਾ ਆਧਾਰ ਬਣਾਈਏ। ਇੱਕ ਵਿਦਵਾਨ ਨੇ ਬੜੀਆਂ ਸੋਹਣੀਆਂ ਲਾਈਨਾਂ ਲਿਖੀਆਂ ਨੇ, ਉਹ ਕਹਿੰਦਾ ਹੈ ਰੱਬ ਦੇ ਪੁਜਾਰੀਓ ਸਪੋਲਿਆਂ ਦੀ ਪੂਜਾ ਕਰੋ, ਇਹਦੇ ਨਾਲੋਂ ਚੰਗਾ ਦੀਵਾ ਬਾਲੋ ਸ਼ਮਸ਼ਾਨ ਤੇ। ਸ਼ੇਰਾਂ ਵਾਲਾ ਸਰੂਪ ਲੈ ਕੇ ਭੇਡਾਂ ਵਾਲੀ ਚਾਲ ਚੱਲੋ, ਵਟਾ ਨਾ ਲਗਾਓ ਪੰਥ ਖਾਲਸੇ ਦੀ ਸ਼ਾਨ ਤੇ। ਦਸਵੇਂ ਹਜ਼ੂਰ ਨੇ ਹਜ਼ੂਰ ਸਾਹਿਬ ਥਾਪਿਆ ਏ, ਜਿਸ ਦੀ ਹੈ ਮਹਿਮਾ ਤਿੰਨਾਂ ਲੋਕਾਂ ਦੀ ਜ਼ਬਾਨ ਤੇ। ਐਵੇਂ ਲੋਕੀ ਭਟਕਦੇ ਪਖੰਡੀਆਂ ਦੇ ਡੇਰਿਆਂ ਤੇ, ਗੁਰੂ ਗ੍ਰੰਥ ਗੁਰੂ ਕਿਹੜਾ ਏ ਜਹਾਨ ਤੇ। ਆਓ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗੀਏ, ਛੱਡ ਦਈਏ ਛੱਪੜਾਂ ਵਿੱਚ ਚੁੱਭੀਆਂ ਲਾਉਣੀਆਂ, ਸਮੁੰਦਰ ਦੇ ਵਿੱਚ ਚੁੱਭੀ ਲਾਈਏ ਤੇ ਤੋਂ ਹੀਰੇ ਮੋਤੀ ਜਵਾਹਰਾਤ ਮਿਲਣਗੇ। ਸਤਿਗੁਰ ਦਾ ਪਾਵਨ ਬਚਨ ਪੜ੍ਹ ਲਓ, ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਤੇ ਗੁਰੂ ਪੰਥ ਨੂੰ ਸਮਰਪਿਤ ਹੋ ਕੇ ਰਹੀਏ ਤਾਂ ਜੋ ਆਉਣ ਵਾਲਾ ਸਾਡਾ ਭਵਿੱਖ ਆ ਉਹ ਉਜਲਾ ਹੋ ਸਕੇ। ਸਾਰੀਆਂ ਸੰਗਤਾਂ ਨੂੰ ਜੀ ਆਇਆਂ, ਸਤਿਗੁਰ ਸਾਰਿਆਂ ਦੀ ਯਾਤਰਾ ਸਫਲੀ ਕਰੇ। ਫਿਰ ਇੱਕ ਵਾਰੀ ਬਾਬਾ ਸ੍ਰੀ ਚੰਦ ਜੀ ਦੇ ਜਨਮ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ। ਭੁੱਲਾਂ ਮੇਰੀਆਂ ਨੇ, ਬਚਨ ਗੁਰੂ ਕੇ ਨੇ, ਉਹ ਹਿਰਦੇ ਵਿੱਚ ਧਾਰਨ ਕਰਕੇ ਲੈ ਕੇ ਜਾਣੇ ਜੀ। ਗੁਰੂ ਫਤਿਹ ਪ੍ਰਵਾਨ ਕਰੋ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।